ਦਮ ਗੁਟਕੂ ਦਮ ਗੁਟਕੂ ਦਮ ਗੁਟਕੂ ਗੁਟਕੂ ਕਰੇ ਸਾਈਂ ਤੇ ਕਲਮਾ ਨਬੀ ਦਾ ਪੜ੍ਹੇ ਸਾਈਂ। ਪੀਰ ਮੇਰਿਆ ਜੁਗਣੀ ਜੀ, ਏ ਵੇ ਅੱਲਾ ਵਾਲਿਆਂ ਦੀ ਜੁਗਣੀ ਜੀ, ਏ ਵੇ ਨਬੀ ਪਾਕ ਦੀ ਜੁਗਣੀ ਜੀ, ਏ ਵੇ ਮੌਲਾ ਅਲੀ ਵਾਲੀ ਜੁਗਣੀ ਜੀ। ਦੁਨੀਆ ਤੇ ਸਾਰੀ ਚੀਜ਼ਾਂ ਤੇ ਰੋਕਥਾਮ ਹੋ ਜਾਂਦੀ, ਪਰ ਆਵਾਜ਼ ਤੇ ਹਵਾ ਤੇ ਪਾਣੀ, ਇਹਨੂੰ ਕਦੀ ਜ਼ਿੰਦਗੀ 'ਚ ਕੋਈ ਬੰਦਾ ਰੋਕ ਨਹੀਂ ਸਕਿਆ।
ਹੂੰ ਹੂੰ ਜੀ ਜੀ
ਤੇ ਕਿਉਂਕਿ ਪਾਣੀ ਵੀ ਮੁਹੱਬਤ ਹੈ, ਇਹ ਪਿਆਸ ਬੁਝਾਉਂਦਾ ਹੈ।
ਹੂੰ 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 ਹੂੰ
ਹਵਾ ਵੀ ਜ਼ਰੂਰੀ ਹੈ ਆਕਸੀਜਨ ਵਾਸਤੇ, ਤੇ ਆਵਾਜ਼ ਜਿਹੜੀ ਹੈ ਇਹ ਅਮਨ ਦੀ ਆਵਾਜ਼ ਪੂਰੀ ਦੁਨੀਆ ਵਿੱਚ, ਇਹ ਇੱਕ ਸੋਲ ਜਿਹੜਾ ਸਾਡੇ ਕੋਲ ਵਜੂਦ ਹੈਗਾ, ਇਹਦੀ ਖੁਰਾਕ ਹੈ।
ਜੀ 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 ਹੂੰ ਹੂੰ ਜੀ ਜੀ ਹੂੰ ਹੂੰ ਹੂੰ
ਮੈਂ ਹਮੇਸ਼ਾ ਕਹਿਣਾ ਹੁੰਦਾ ਕਿ ਤੁਸੀਂ ਆਪਣੇ ਪਿਓ ਦੇ ਪੈਰੀਂ ਪੈ ਜਾਓ, ਤੁਹਾਨੂੰ ਦੁਨੀਆ ਦੇ ਪੈਰੀਂ ਨਹੀਂ ਪੈਣਾ ਪਏਗਾ।
ਹੂੰ ਹੂੰ ਜੀ।
ਤੁਸੀਂ ਆਪਣੇ ਪਿਓ ਦੀ ਗੱਲ ਸੁਣ ਲਓ, ਦੁਨੀਆ ਤੁਹਾਡੀ ਕੰਨ ਲਾ ਕੇ ਗੱਲ ਸੁਣਿਆ ਕਰੇਗੀ।
ਹੂੰ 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 ਹੂੰ
ਉਹ ਚੰਗਾ ਹੁੰਦਾ ਨੀ ਦਿਲਾਂ ਨੂੰ ਇਹ ਦੁਖਾਣਾ, ਦਿਲਾਂ ਦੇ ਵਿੱਚ ਰੱਬ ਵਸਦਾ।
ਵਾਹ ਜੀ।
ਪਾ ਕੇ ਪਿਆਰ ਫਿਰ ਪਿਆਰ ਨੂੰ ਨਿਭਾਉਣਾ, ਦਿਲਾਂ ਦੇ ਵਿੱਚ ਰੱਬ ਵਸਦਾ।
ਕਲਾਕਾਰ ਨੂੰ ਦੋਵਾਂ ਪੰਜਾਬਾਂ ਚੋਂ ਬੇਹੱਦ ਪਿਆਰ ਮਿਲਦਾ, ਅਥਾਹ ਪਿਆਰ ਮਿਲਦਾ। ਕਦੇ ਕਦੇ ਕਲਾਕਾਰ ਬੇਤੁਕੀ ਜਾਂ ਬਿਆਨਬਾਜ਼ੀ ਜਾਂ ਐਸੀ ਗੱਲ ਕਰ ਜਾਂਦੇ ਜਿਹਦੇ ਨਾਲ ਜਿਹੜੇ ਸਰੋਤੇ ਉਹਨਾਂ ਦੇ ਚਾਹਣ ਵਾਲੇ ਉਹਨਾਂ ਦੇ ਮਨਾਂ ਨੂੰ ਠੇਸ ਪਹੁੰਚਦੀ ਆ। ਤੁਹਾਨੂੰ ਕੀ ਲੱਗਦਾ ਇਹੋ ਜਿਹੀਆਂ ਗੱਲਾਂ ਇੱਕ ਕਲਾਕਾਰ ਨੂੰ ਸ਼ੋਭਦੀਆਂ? Jallowalia Times ਦੇਖ ਰਹੇ ਸਮੁੱਚੇ ਦਰਸ਼ਕਾਂ ਨੂੰ ਕੈਲਗਰੀ ਕੈਨੇਡਾ ਤੋਂ ਦਲਵੀਰ ਜੱਲੋਵਾਲੇ ਵੱਲੋਂ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਤੁਹਾਡੀ ਮੁਲਾਕਾਤ ਉਸ ਫਨਕਾਰ ਦੇ ਨਾਲ ਕਰਵਾਉਣ ਜਾ ਰਹੇ ਹਾਂ ਜਿਹੜੇ ਲਹਿੰਦੇ ਪੰਜਾਬ ਦੇ ਪਰਪੱਕ ਪ੍ਰੋੜ ਤੇ ਗਾਇਕੀ ਦੇ ਥੰਮ੍ਹ ARIF LOHAR ਜੀ ਸਾਡੇ ਨਾਲ ਜੁੜੇ ਹੋਏ ਨੇ। ਸਭ ਤੋਂ ਪਹਿਲਾਂ ਉਹਨਾਂ ਦਾ Jallowalia Times ਤੇ ਸਵਾਗਤ ਕਰ ਲੈਂਦੇ ਤੇ ਫਿਰ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੀ ਗੱਲਬਾਤ ਦੀ ਸਾਂਝ ਪਾਵਾਂਗੇ। ਸੋ ਆਓ ਸਭ ਤੋਂ ਪਹਿਲਾਂ ARIF LOHAR ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਜੀ, ਬੜੀ ਮਿਹਰਬਾਨੀ। ਜੱਲੋਵਾਲੀਆ ਟਾਈਮ ਦਾ ਮੈਂ ਤਹਿ ਦਿਲ ਦੇ ਨਾਲ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਸਾਨੂੰ ਪਿਆਰ ਭਰੀ ਨਸ਼ਿਸਤ ਦਿੱਤੀ। ਅਸੀਂ ਸਾਰੇ ਇਕੱਠੇ ਹੋ ਕੇ ਬੈਠ ਕੇ ਕੁਝ ਦੁੱਖ ਸੁੱਖ ਕਰ ਸਕਦੇ ਹਾਂ, ਆਪਸ 'ਚ ਬਹਿ ਕੇ ਗੱਲ ਕਰ ਸਕਦੇ ਹਾਂ।
ਅੱਛਾ, ਆਪਾਂ ਸਵਾਲ ਕਰ ਲੈਂਦੇ ਵੀ ਜਿਹੜੀ ਗਾਇਕੀ ਆ ਇਹਨੂੰ ਹੱਦਾਂ ਸਰਹੱਦਾਂ 'ਚ ਵੰਡਿਆ ਜਾ ਸਕਦਾ?
ਜਾਂ ਗਾਇਕੀ ਦੀ ਸੁੰਦਰਤਾ ਕਿੰਨੀ ਕੁ ਜ਼ਰੂਰੀ ਆ?
ਨਹੀਂ ਜੀ, ਗੱਲ ਹੈਗੀ ਕਿ ਕੋਈ ਵੀ ਕੋਈ ਵੀ ਕਿਸੇ ਜ਼ਮੀਨ ਤੇ ਪੈਦਾ ਹੁੰਦਾ ਹੈ, ਉਹ ਆਪਣੀ ਆਵਾਜ਼ ਦੇ ਨਾਲ ਪੂਰੀ ਦੁਨੀਆ ਵਿੱਚ ਆਪਣੀ ਪਹਿਚਾਣ ਬਣਾਉਂਦਾ ਹੈ।
ਜੀ। ਜੀ ਜੀ
ਜਿਵੇਂ ਤੁਸੀਂ ਲਾ ਲਓ, ਇੱਥੇ ਇੱਕ ਬੜਾ ਪੌਪ ਸਟਾਰ ਬਹੁਤ ਵੱਡਾ ਹੋਇਆ, ਮਾਈਕਲ ਜੈਕਸਨ ਜਿਹਨੂੰ ਕਹਿੰਦੇ ਨੇ।
ਹੂੰ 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 ਜੀ ਜੀ
ਦੁਨੀਆ ਤੇ ਸਾਰੀ ਚੀਜ਼ਾਂ ਤੇ ਰੋਕਥਾਮ ਹੋ ਜਾਂਦੀ, ਪਰ ਆਵਾਜ਼ ਤੇ ਹਵਾ ਤੇ ਪਾਣੀ, ਇਹਨੂੰ ਕਦੀ ਜ਼ਿੰਦਗੀ 'ਚ ਕੋਈ ਬੰਦਾ ਰੋਕ ਨਹੀਂ ਸਕਿਆ।
ਹੂੰ ਹੂੰ ਜੀ ਜੀ।
ਤੇ ਕਿਉਂਕਿ ਪਾਣੀ ਵੀ ਮੁਹੱਬਤ ਹੈ, ਇਹ ਪਿਆਸ ਬੁਝਾਉਂਦਾ ਹੈ।
ਹੂੰ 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 ਹੂੰ
ਹਵਾ ਵੀ ਜ਼ਰੂਰੀ ਹੈ ਆਕਸੀਜਨ ਵਾਸਤੇ, ਤੇ ਆਵਾਜ਼ ਜਿਹੜੀ ਹੈ, ਇਹ ਅਮਨ ਦੀ ਆਵਾਜ਼ ਪੂਰੀ ਦੁਨੀਆ ਵਿੱਚ, ਇਹ ਇੱਕ ਸੋਲ ਜਿਹੜਾ ਸਾਡੇ ਕੋਲ ਵਜੂਦ ਹੈਗਾ, ਇਹਦੀ ਖੁਰਾਕ ਹੈ।
ਜੀ ਜੀ ਜੀ। ਹੂੰ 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 ਜੀ ਜੀ ਜੀ। ਹੂੰ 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 ਜੀ ਜੀ।
ਤੇ ਬੜਾ ਵਧੀਆ ਲੱਗਦਾ ਹੈ ਇਹ ਕਿਸੇ ਕਲਾਕਾਰ ਦੇ ਜ਼ਰੀਏ ਨਾਲ ਜਦੋਂ ਦੁਨੀਆ ਵਿੱਚ ਆਉਂਦੀ ਹੈ ਤੇ ਇਹ ਅਮਨ ਤੇ ਪਿਆਰ ਤੇ ਮੁਹੱਬਤ ਦੇ ਸੁਨੇਹੇ ਦਿੰਦੀ ਹੈ।
ਹੂੰ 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 ਜੀ ਜੀ ਜੀ।
ਉਹਦਾ ਬੜਾ ਵਧੀਆ, ਮੈਂ ਸਮਝਦਾ ਕਿ ਇਹ ਚੰਗਾ ਲੱਗਦਾ ਜੀ।
ਜੀ ਜੀ। ਬਿਲਕੁਲ ਜੀ। ਜੁਗਨੀ ਦੀ ਆਪਾਂ ਗੱਲ ਕਰ ਲਈਏ, ਜੁਗਨੀ ਨੂੰ ਦੁਨੀਆ 'ਚ ਹਰ ਬੰਦੇ ਨੇ ਸੁਣਿਆ, ਮਾਣਿਆ ਔਰ ਬਹੁਤ ਪਿਆਰ ਦਿੱਤਾ। ਥੋੜ੍ਹਾ ਜਿਹਾ ਇਸ ਦੇ ਪਿਛੋਕੜ ਬਾਰੇ ਦੱਸੋ।
ਜੁਗਨੀ ਜਿਹੜੀ ਹੈ ਜੀ, ਇੱਕ ਮੈਂ ਜਿਹੜੀ ਮੇਰੇ ਕੋਲੋਂ ਮੈਂ ਗਾਉਂਦਾ, ਇਹ ਮੇਰੇ ਵਾਲਿਦ ਸਾਹਿਬ ਨੇ ਕਿਸੇ ਜ਼ਮਾਨੇ ਵਿੱਚ ਆਪਣੇ ਅੰਦਾਜ਼ 'ਚ ਇਹਨੂੰ ਗਾਇਆ ਔਰ ਇਹਨੂੰ ਲਿਖਿਆ ਵੀ, ਤੇ ਜਿਸ ਤਰ੍ਹਾਂ ਉਹਨਾਂ ਨੇ ਲਿਖਿਆ, ਮੈਂ ਉਹਨੂੰ ਲੈ ਕੇ ਇੱਕ ਵਿਰਸੇ ਦੇ ਤੌਰ ਤੇ ਟੁਰਿਆ।
ਹੂੰ ਹੂੰ ਜੀ।
ਜਦੋਂ his master vice company ਦਾ ਉਦੋਂ ਤਵਾ ਹੁੰਦਾ ਸੀ, ਰਿਕਾਰਡ ਹੁੰਦਾ ਸੀ, ਤੋ ਉਹ ਇੱਕ ਮੈਂ ਸਮਝਦਾ ਕਿ ਇੱਕ ਦਰਵੇਸ਼ੀ ਸਾਜ਼ ਚਿਮਟਾ ਜਿਹਨੂੰ ਕਹਿੰਦੇ ਨੇ, ਜਿਹੜਾ ਕਈ ਸਦੀਆਂ ਪੁਰਾਣਾ ਹੈ, ਜਿਹਦੇ ਜਿਹਦੀ ਤਾਲ ਵਜਾ ਕੇ ਤੇ ਦਰਵੇਸ਼ ਤਵੱਜੋ ਹਾਸਲ ਕਰਦਾ ਸੀ ਤੇ ਫਿਰ ਰੱਬ ਸੋਹਣੇ ਦਾ ਨਾਂ ਲੈਂਦਾ ਸੀ, ਤੇ ਦੁਨੀਆ ਵਿੱਚ ਉਹਨਾਂ ਨੂੰ ਕੀ ਕਹਿੰਦੇ ਨੇ, ਅਮਨ ਦੀ ਆਵਾਜ਼ ਕਹਿੰਦੇ ਸਨ।
ਜੀ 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 ਜੀ। ਜੀ। ਹੂੰ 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 ਜੀ ਜੀ। ਹੂੰ ਹੂੰ ਹੂੰ
ਫਿਰ ਜਦੋਂ ਦੌਰ ਬਦਲਦੇ ਨੇ, ਵਕਤ ਬਦਲਦੇ ਨੇ, ਫਿਰ ਆ ਕੇ ਕੁਝ ਲੋਕ ਜਿਹੜੇ ਨੇ, ਕੁਝ ਲੋਕ ਜਿਹੜੇ ਨੇ, ਕੁਝ ਚੀਜ਼ਾਂ ਵਾਸਤੇ ਪੈਦਾ ਹੁੰਦੇ ਨੇ, ਕੁਝ ਚੀਜ਼ਾਂ ਕੁਝ ਲੋਕਾਂ ਵਾਸਤੇ ਪੈਦਾ ਹੁੰਦੀਆਂ।
ਜੀ ਜੀ ਜੀ। ਹੂੰ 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 ਹੂੰ
ਮੈਂ ਸਮਝਦਾ ਕਿ ਸ਼ਾਇਦ ਉਹਨਾਂ ਚੋਂ ਮੇਰੇ ਵਾਲਿਦ ਸਾਹਿਬ, ਮੇਰੇ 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 ਵਾਲਿਦ ਸਾਹਿਬ ਜਿਹੜੇ ਨੇ, ਉਹ ਉਹ ਵੀ ਉਹਨਾਂ ਚੋਂ, ਉਹਨਾਂ ਲੋਕਾਂ ਚੋਂ ਸਨ ਜਿਨ੍ਹਾਂ ਵਾਸਤੇ ਇਹ ਚਿਮਟਾ ਆਇਆ ਦੁਨੀਆ ਤੇ।
ਹੂੰ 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 ਜੀ ਜੀ ਜੀ।
ਕੁਝ ਦਰਵੇਸ਼ਾਂ ਨੇ ਜਿਹੜਾ ਛੱਡਿਆ, ਉਹ ਜਦੋਂ ਇੱਕ ਦਰਵੇਸ਼ ਦੂਸਰੇ ਦਰਵੇਸ਼ ਦੇ ਹੱਥ ਚੜ੍ਹਿਆ, ਉਹ ਨਾਮ ਦਾ ਆਲਮ ਲੋਹਾਰ ਸੀ, ਤੇ ਆਲਮ ਦਾ ਮਤਲਬ ਇਲਮ ਰੱਖਣ ਵਾਲਾ ਤੇ ਲੋਹਾਰ ਦਾ ਮਤਲਬ ਕੰਮ ਕਰਨ ਵਾਲਾ।
ਬਿਲਕੁਲ ਜੀ। ਹੂੰ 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 ਜੀ। ਕਿਆ ਬਾਤ। ਜੀ ਜੀ ਜੀ।
ਤੇ ਇਲਮ ਦੇ ਉੱਤੇ ਕੰਮ ਕਰਕੇ ਪੂਰੀ ਦੁਨੀਆ ਨੂੰ ਜੋੜਨ ਦਾ ਉਹਨਾਂ ਨੇ ਬੜਾ ਸੋਹਣਾ ਤਰੀਕਾ ਢੂੰਡਿਆ ਤੇ ਬੜਾ ਚੰਗਾ ਲੱਗਾ ਜੀ।
ਹੂੰ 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 ਕਿਆ ਬਾਤ।
ਲੋਕਾਂ ਵਿੱਚ ਬਹੁਤ ਅੱਜ ਵੀ ਪੋਜ਼ੀਟਿਵਿਟੀ, ਲੋਕ ਬਹੁਤ ਪਿਆਰ ਕਰਦੇ ਨੇ। ਚੜ੍ਹਦੇ ਲਹਿੰਦੇ ਪੰਜਾਬ ਦੇ ਸਾਰੇ ਸਰੋਤੇ ਜਿਹੜੇ ਨੇ, ਉਹ ਮੁਹੱਬਤ ਦੇ ਨਾਲ ਯਾਦ ਕਰਦੇ ਨੇ।
ਜੀ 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 ਜੀ।
ਸਾਨੂੰ ਦੇਖਿਆ ਜਾਂਦਾ ਹੈ ਤੇ ਫੈਮਿਲੀ ਮੈਂਬਰ ਦੀ ਤਰ੍ਹਾਂ ਤੱਕਿਆ ਜਾਂਦਾ ਹੈ।
ਜੀ ਜੀ।
ਜਿਹੜੇ ਲੋਕ ਸਾਨੂੰ ਚਾਹੁੰਦੇ ਨੇ, ਪਿਆਰ ਕਰਦੇ ਨੇ, ਉਹਨਾਂ ਨੂੰ ਪਤਾ ਹੈਗਾ ਜੀ ਇਹ ਸਾਡਾ ਆਪਣਾ ਫਨਕਾਰ ਹੈ, ਸਾਡਾ ਆਪਣਾ ਹੈਗਾ।
ਜੀ ਜੀ ਜੀ।
ਤੇ ਫਨਕਾਰੀ ਵਿੱਚ ਇਹ ਜ਼ਰੂਰੀ ਨਹੀਂ ਹੁੰਦੀ ਕਿ ਤੁਸੀਂ ਬਹੁਤ ਵੱਡੀਆਂ, ਕੀ ਕਹਿੰਦੇ ਨੇ ਕਿ ਵੀ ਤੁਸੀਂ ਤਾਨਾਂ ਜਿਹੜੀਆਂ ਨੇ, ਉਹ ਇੱਕ ਕਲਾਕਾਰ ਹੋਰ ਹੁੰਦੇ ਨੇ ਜਿਹੜੇ ਗੁਲੂਕਾਰੀ ਵਿੱਚ ਤਾਨਾਂ ਮਾਰਦੇ ਨੇ, ਤੇ ਉਹ ਇੱਕ ਯੂਨੀਕ ਰੱਬ ਨੇ ਪੈਦਾ ਕੀਤੇ ਹੁੰਦੇ ਨੇ, ਉਸਤਾਦ ਲੋਕ ਹੁੰਦੇ ਨੇ।
ਜੀ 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 ਹੂੰ ਹੂੰ ਜੀ ਜੀ ਜੀ
ਇੱਕ ਹੁੰਦੇ ਨੇ ਫੋਕ ਲੋਕ, ਫੋਕ ਅੰਦਾਜ਼ 'ਚ ਗਾਣ ਵਾਲੇ। ਉਹ ਹੈਗੇ ਨੇ ਕਿ ਜਿਵੇਂ ਸਾਡਾ ਰਿਦਮ ਹੁੰਦਾ, ਇਹ ਪੱਤੇ, ਇਹ ਜਿਹੜੇ ਦਰਖਤਾਂ ਦੇ ਪੱਤੇ ਹੁੰਦੇ ਨੇ, ਇਹ ਵੀ ਰਿਦਮ ਦਿੰਦੇ ਨੇ।
ਜੀ ਹੂੰ ਹੂੰ
ਹਵਾ ਹੈ, ਉਹਦੀ ਇੱਕ ਲਹਿਰ ਹੁੰਦੀ ਹੈ, ਉਹਨੂੰ ਇਕੱਠਾ ਕਰਕੇ ਬੰਦਾ ਫਿਰ ਕੋਈ ਉਹਦਾ ਮਜਮੂਆ ਇਕੱਠਾ ਕਰਦਾ, ਤੇ ਇੱਕ ਲੋਕ ਫਨਕਾਰ ਦੇ ਰਾਹੀਂ ਇੱਕ ਆਵਾਜ਼ ਬਣਦੀ, ਇੱਕ ਸੁਰ ਬਣਦਾ, ਤੇ ਉਹ ਇੱਕ ਕੋਈ ਆਵਾਜ਼, ਜਿਵੇਂ ਮੇਰਾ ਇੱਕ ਗਾਣਾ ਹੈਗਾ, ਉਹ ਚੰਗਾ ਹੁੰਦਾ ਨੀ ਦਿਲਾਂ ਨੂੰ ਇਹ ਦੁਖਾਣਾ, ਦਿਲਾਂ ਦੇ ਵਿੱਚ ਰੱਬ ਵਸਦਾ, ਪਾ ਕੇ ਪਿਆਰ ਫਿਰ ਪਿਆਰ ਨੂੰ ਨਿਭਾਉਣਾ, ਦਿਲਾਂ ਦੇ ਵਿੱਚ ਰੱਬ ਵਸਦਾ,
ਜੀ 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 ਵਾਹ ਜੀ ਕਿਆ ਬਾਤ ਹੈ
ਚੰਗਾ ਹੁੰਦਾ ਨਹੀਂ ਦਿਲਾਂ ਨੂੰ ਇਹ ਦੁਖਾਣਾ। ਇਹ ਲੋਕ ਫਨਕਾਰ ਹੈ ਤੇ ਉਹਨੇ ਗੱਲ ਤੇ ਇਹੋ ਜਿਹੀ ਕਰਨੀ ਕਿ ਜਿਹੜੇ ਦਿਲਾਂ ਦੀ ਗੱਲ ਹੋਵੇ। ਇਹ ਹੁਣ ਇੱਕ ਬੱਚੇ ਨੂੰ ਮੈਂ ਗੁੜਤੀ ਦਿੱਤੀ, ਮੈਂ ਕਿਹਾ ਤੇ ਮਾਸ਼ਾਅੱਲਾ ਗੁੜਤੀ ਕੀ ਮਸਲਾ, ਮੂੰਹ ਮਿੱਠਾ ਉਹਦਾ ਮੈਂ ਕੀਤਾ, ਤੇ ਬਾਕੀ ਮੈਨੂੰ ਬੜਾ ਚੰਗਾ ਲੱਗਾ।
ਜੀ ਜੀ ਹਾਂਜੀ ਬਿਲਕੁਲ। ਅੱਛਾ ਜੀ।
ਮੈਂ ਕਿਹਾ ਇਹ ਤੇ ਬੜਾ ਲੜਾਕਾ ਜਿਹਾ ਹੋ ਜਾਏਗਾ। ਮੈਂ ਕਹਿੰਦਾ ਜੀ ਕਿਹੜਾ ਲੜਾਕਾ? ਮੈਂ ਕਹਿੰਦਾ ਨਹੀਂ, ਦੁੱਖਾਂ ਨਾਲ ਲੜੇਗਾ ਪੂਰੀ ਜ਼ਿੰਦਗੀ।
ਜੀ ਅੱਛਾ ਜੀ।
ਇਹ ਇਨਸਾਨ ਦੁਨੀਆ ਤੇ ਆਂਦਾ ਹੀ ਇਸ ਵਾਸਤੇ ਵੀ ਕਿ ਜਦੋਂ ਉਹ ਬੱਚਾ ਹੁੰਦਾ ਨਾ, ਮਾਸੂਮ ਹੁੰਦਾ, ਤੇ ਉਹਨੂੰ ਦੁੱਖਾਂ ਨਾਲ ਸ਼ਨਾਸਾਈ ਨਹੀਂ ਹੁੰਦੀ, ਉਹ ਦੁੱਖਾਂ ਨੂੰ ਨਹੀਂ ਸੋਚਦੇ ਆਉਂਦਾ।
ਜੀ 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 ਹੂੰ ਹੂੰ ਜੀ ਜੀ
ਜਦੋਂ ਉਹ ਵੱਡਾ ਹੁੰਦਾ ਤੇ ਫਿਰ ਦੁੱਖਾਂ ਨਾਲ ਉਹ ਸਾਰੀ ਜ਼ਿੰਦਗੀ ਲੜਦਾ ਰਹਿੰਦਾ।
ਜੀ ਜੀ
ਫਿਰ ਇੱਕ ਦਿਨ ਵਕਤ ਐਸਾ ਆਉਂਦਾ ਕਿ ਉਹਨੂੰ ਬੁਢਾਪਾ ਆ ਕੇ ਢਾਹ ਲੈਂਦਾ।
ਹੂੰ ਹੂੰ ਜੀ ਜੀ ਜੀ
ਸੋ ਫਿਰ ਵੀ ਜਿਹੜੇ ਲੋਕ ਜਿਹੜੇ ਰੱਬ ਨੇ ਕ੍ਰੀਏਟ ਕੀਤੇ ਹੁੰਦੇ ਨੇ, ਰੱਬ ਨੇ ਬਣਾਏ ਹੁੰਦੇ ਨੇ, ਉਹਨਾਂ ਕੋਲ ਜੁਮਲਾ ਹੋ ਜਾਂਦਾ, ਉਹਨਾਂ ਕੋਲ ਇੱਕ ਜਮ੍ਹਾਂ ਹੋ ਜਾਂਦੀ ਹੈ ਜਿਹੜੀ ਉਹ ਕੁਛ ਦਿੰਦੇ ਨੇ ਲੋਕਾਂ ਨੂੰ, ਤੇ ਲੋਕਾਂ ਦੇ ਕੋਲ ਉਹ ਇੱਕ ਦਾਸਤਾਨਾਂ ਦੇ ਜ਼ਰੀਏ ਦੇ ਨਾਲ ਮੌਜੂਦ ਹੁੰਦੀ ਹੈ।
ਜੀ ਜੀ ਹੂੰ ਹੂੰ
ਲੋਕਾਂ ਕੋਲ ਇੱਕ ਕੀ ਉਹਨੂੰ ਕਹਿੰਦੇ ਨੇ, ਮਜਮੂਆ ਜ਼ਿੰਦਗੀ ਵਾਸਤੇ ਵੀ ਪਈ ਹੁੰਦੀ ਹੈ।
ਜੀ ਜੀ ਜੀ
ਜਿਵੇਂ ਕਿ ਕੱਲਾ ਬਹਿ ਕੇ ਸੋਚਣਾ ਵਾਂ ਮੈਂ ਜੇ ਨਾ ਅਥਰੂ ਹੁੰਦੇ, ਕੱਲਾ ਬਹਿ ਕੇ ਸੋਚਣਾ ਵਾਂ ਮੈਂ ਜੇ ਨਾ ਅਥਰੂ ਹੁੰਦੇ, ਰੋਇਆਂ ਬਾਝੋਂ ਭਾਰ ਦਿਲਾਂ ਦੇ ਕਿੰਜ ਫਿਰ ਹੌਲੇ ਹੁੰਦੇ।
ਹੂੰ ਹੂੰ
ਫਿਰ ਇਹ ਇਹ ਰੱਬ ਨੇ ਹਰ ਚੀਜ਼ ਦਾ ਹੋਣਾ ਜਿਹੜਾ ਨਾ, ਉਹ ਇਸ ਤਰ੍ਹਾਂ ਹੀ ਇੱਕ ਲੋਕ ਫਨਕਾਰ ਹੁੰਦਾ ਜਿਹੜਾ ਕਿ ਇਹ ਗੱਲਾਂ ਜਿਹੜੀਆਂ ਦਿਲਾਂ ਦੀਆਂ ਗੱਲਾਂ ਦਿਲਾਂ ਤੱਕ ਪਹੁੰਚਾ ਦਿੰਦਾ।
ਕਿਆ ਬਾਤ ਹੈ ਜੀ। ਅੱਜ ਜਿਸ ਤਰ੍ਹਾਂ ਅੱਜ ਗੁੜ੍ਹਤੀ ਦੀ ਆਪਾਂ ਗੱਲ ਕੀਤੀ ਆ, ਉਹ ਪਰਿਵਾਰ ਮੇਰੇ ਨਾਲ ਦੋ ਤਿੰਨ ਦਿਨ ਤੋਂ ਗੱਲ ਕਰ ਰਿਹਾ ਸੀ ਜਿੱਦਣ ਤੁਸੀਂ ਆਏ ਸੀ ਵੀ ਅਸੀਂ ਉਹਨਾਂ ਤੋਂ ਗੁੜ੍ਹਤੀ ਦਵਾਉਣੀ, ਕਿਉਂਕਿ ਉਹਦੇ ਡੈਡੀ ਫਨਕਾਰ ਮਤਲਬ ਕਲਾਕਾਰ ਬਣਨਾ ਚਾਹੁੰਦੇ ਸੀ, ਪਰ ਇਹ ਬਹੁਤ ਮਤਲਬ ਇਹ ਚੀਜ਼ ਤੁਹਾਡੇ ਹਿੱਸੇ ਆਈ, ਬੜਾ ਉਹਨਾਂ ਨੂੰ ਮਾਣ ਸੀਗਾ ਔਰ ਤੁਸੀਂ ਵੀ ਬਖੂਬੀ ਉਹ ਬੱਚੇ ਨੂੰ ਗੁੜ੍ਹਤੀ ਦਿੱਤੀ, ਤੁਹਾਨੂੰ ਕਿਵੇਂ ਲੱਗਾ ਜੀ?
ਨਹੀਂ, ਮੈਨੂੰ ਬਹੁਤ ਚੰਗਾ ਲੱਗਾ ਜੀ। ਮੈਨੂੰ ਮੈਨੂੰ ਇੰਝ ਹੀ ਲੱਗਾ ਜਿਵੇਂ ਮਾਸੂਮ ਬੱਚਾ ਜਿਹੜਾ ਹੁੰਦਾ ਸਾਰੀ ਦੁਨੀਆ ਦਾ ਸਾਂਝਾ ਹੁੰਦਾ ਸਰਕਾਰ, ਤੇ ਮੇਰੇ ਵਾਸਤੇ ਮੇਰੇ ਰੱਬ ਨੇ, ਰੱਬ ਨੂੰ ਤੱਕਣਾ ਹੋਵੇ ਤੇ ਮਾਸੂਮ ਬੱਚੇ ਚ ਤੱਕੋ, ਉਹ ਤੁਹਾਨੂੰ ਜਦੋਂ ਵੇਖਦਾ ਤੇ ਰੱਬ ਦੀ ਮਾਸੂਮੀਅਤ ਨਜ਼ਰ ਆਉਂਦੀ, ਕਿੱਦਾਂ ਮੇਰੇ ਸੋਹਣੇ ਰੱਬ ਨੇ ਐਡੀ ਸੋਹਣੀ ਦੁਨੀਆ ਬਣਾਈ।
ਜੀ ਬਿਲਕੁਲ। ਜੀ ਜੀ ਜੀ
ਤੇ ਮੈਂ ਸਮਝਦਾ ਕਿ ਜੀ ਬੜੀ ਅੱਛੀ ਬਾਤ ਹੈ ਮੈਨੂੰ ਬੜੀ ਚੰਗੀ ਗੱਲ ਲੱਗੀ ਕਿ ਉਹਨਾਂ ਨੂੰ ਮੇਰਾ ਮੈਂ ਉਹਦਾ ਮੂੰਹ ਮਿੱਠਾ ਕਰਾਇਆ, ਮੈਨੂੰ ਚੰਗਾ ਲੱਗਾ।
ਜੀ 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 ਹੂੰ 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 ਜੀ
ਉਹ ਗੁੜ ਬੜਾ ਸੋਹਣਾ ਸੀ। ਮੈਂ ਅੰਮਾ ਨੂੰ ਪੁੱਛਿਆ, ਮੈਂ ਕਿਹਾ, ਅੰਮਾ ਜੀ, ਇਹ ਗੁੜ ਦਾ ਬੜਾ ਸਵਾਦ ਅਨੋਖਾ ਹੈ, ਬੜਾ ਬੜਾ ਘੈਂਟ ਹੈ।
ਜੀ ਜੀ
ਤੇ ਉਹ ਕਹਿਣ ਲੱਗੀ, ਅਸੀਂ ਇਹ ਘਰ ਬਣਾਉਂਦੇ ਹਾਂ।
ਹੂੰ ਹੂੰ ਹੂੰ
ਤੇ ਮੈਂ ਫਿਰ ਉਹ ਵੇਖਿਆ ਤੇ ਮੈਂ ਉਹ ਮੈਨੂੰ ਕਹਿੰਦੇ, ਤੂੰ ਰੱਖ ਲੈ ਗੁੜ ਆਰਿਫ।
ਜੀ ਜੀ
ਤੇ ਮੈਨੂੰ ਚੰਗਾ ਲੱਗਾ, ਉਹਦੇ 'ਚ ਮਿਸ਼ਰੀ ਸੀ ਪਈ ਤੇ ਗੁੜ ਪਿਆ ਸੀ।
ਜੀ
ਇਹ ਤੇ ਪਿਆਰ ਦੀਆਂ ਵੰਗਾਂ ਨੇ ਜਨਾਬ।
ਬਿਲਕੁਲ।
ਉਹ ਕਹਿੰਦੇ, ਵੰਗਾਂ ਚੜਾ ਲਓ ਕੁੜੀਓ ਮੇਰੇ ਦਾਤਾ ਦੇ ਦਰਬਾਰ ਦੀਆਂ।
ਹਾਂ ਹਾਂ ਜੀ ਜੀ
ਇਹ ਪਿਆਰ ਦੀਆਂ ਵੰਗਾਂ ਨੇ ਸਰਕਾਰ।
ਹੂੰ ਹੂੰ
ਕੋਈ ਅਗਰ ਪਿਆਰ ਨਾਲ ਕਿਸੇ ਨੂੰ ਚਾਹੁੰਦਾ ਹੈ, ਕਿਸੇ ਦਾ ਦਿਲ ਖੁਸ਼ ਹੁੰਦਾ ਹੈ, ਤੇ ਦਿਲ ਖੁਸ਼ ਕਰ ਦਿਓ।
ਜੀ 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 ਜੀ। ਨੋ ਡਾਊਟ ਤੁਹਾਡਾ ਗਾਣਾ ਜੁਗਨੀ ਤਕਰੀਬਨ ਬੱਚਾ ਬੱਚੇ ਦੀ ਜ਼ੁਬਾਨ ਤੇ ਆ, ਔਰ ਅੱਜ ਵੀ ਮੈਂ ਕਿਸੇ ਨਾਲ ਗੱਲ ਕਰ ਰਿਹਾ ਸੀ, ਉਹ ਉਹਨਾਂ ਨੂੰ ਬਸ ਤੁਹਾਡਾ ਇਹ ਗਾਣਾ ਜਿਹੜਾ ਨਾ ਹਰ ਇੱਕ ਦੇ ਮਤਲਬ ਇੰਨਾ ਕੁ ਪਿਆਰ ਜਾਂ ਉਹਨਾਂ ਦੇ ਮਨਾਂ ਮੋਹੀ ਪਿਆਰ ਦਿੱਤਾ ਆ, ਉਹ ਗਾਣਾ ਹਰ ਇੱਕ ਦੇ ਚੇਤਿਆਂ 'ਚ ਉਕਰਿਆ ਹੋਇਆ। ਸੋ ਮੈਂ ਚਾਹੁੰਦਾ ਵੀ ਇਸ ਗਾਣੇ ਦੇ ਦੋ ਕੁ ਬੋਲ ਵੀ ਸਾਂਝੇ ਕਰ ਦੇਣ।
ਜੀ ਜੀ ਮੈਂ ਇਹਨੂੰ ਜਦੋਂ ਗਾਇਆ, ਜਦੋਂ ਉਹਨੂੰ ਕਨਸੀਵ ਕੀਤਾ ਆਪਣੇ ਅੰਦਾਜ਼ 'ਚ, ਕਈ ਕਿਸਮਾਂ ਨੇ ਜੁਗਨੀ ਦੀਆਂ, ਇੱਕ ਨਹੀਂ ਸੈਂਕੜੋਂ ਕਿਸਮਾਂ ਨੇ ਜਿਹੜੀਆਂ ਅਸੀਂ ਪਿਓ ਪੁੱਤਰਾਂ ਨੇ, ਜਿਵੇਂ ਮੈਂ ਉਹਨਾਂ ਦੇ ਵਿੱਚੋਂ ਲੈ ਕੇ ਤੇ ਗਾਈਆਂ ਨੇ।
ਜੀ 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 ਹਾਂ ਹਾਂ ਜੀ
ਤੇ ਉਹਦੇ 'ਚ ਇੱਕ ਇਹ ਕਿਸਮ ਮੈਂ ਬਹਿ ਕੇ ਜਦੋਂ ਇਹਨੂੰ ਤਰਤੀਬ ਦਿੱਤਾ ਤੇ ਬੜਾ ਰੱਬ ਨੇ ਮਿਹਰ ਕੀਤੀ, ਕਰਮ ਕੀਤਾ ਜੀ।
ਜੀ
ਹੈਗਾ ਦਮ ਗੁਟਕੂ ਦਮ ਗੁਟਕੂ ਦਮ ਗੁਟਕੂ ਦਮ ਗੁਟਕੂ ਦਮ ਗੁਟਕੂ ਗੁਟਕੂ ਕਰੇ ਸਾਈਂ ਤੇ ਕਲਮਾ ਨਬੀ ਦਾ ਪੜ੍ਹੇ ਸਾਈਂ, ਪੀਰ ਮੇਰਿਆ ਜੁਗਣੀ ਜੀ, ਏ ਵੇ ਅੱਲਾ ਵਾਲਿਆਂ ਦੀ ਜੁਗਣੀ ਜੀ, ਏ ਵੇ ਨਬੀ ਪਾਕ ਦੀ ਜੁਗਣੀ ਜੀ, ਏ ਵੇ ਮੌਲਾ ਅਲੀ ਵਾਲੀ ਜੁਗਣੀ ਜੀ, ਏ ਵੇ ਮੇਰੇ ਪੀਰ ਦੀ ਜੁਗਣੀ ਜੀ, ਏ ਵੇ ਸਰਸਬਜ਼ ਦੀ ਜੁਗਣੀ ਜੀ।
ਕਿਆ ਬਾਤ ਹੈ ਜੀ। ਅੱਛਾ, ਤੁਸੀਂ ਆਪਣੇ ਡੈਡ ਆਲਮ ਲੋਹਾਰ ਸਾਹਿਬ ਦੀ ਗੱਲਬਾਤ ਕੀਤੀ, ਤੁਹਾਨੂੰ ਤਾਂ ਗਾਇਕੀ ਗੁੜ੍ਹਤੀ ਵਿੱਚ ਹੀ ਮਿਲੀ ਆ, ਉਹਨਾਂ ਨਾਲ ਕੋਈ ਜੁੜੀ ਯਾਦ ਐਸੀ ਜਿਹੜੀ ਤੁਹਾਨੂੰ ਹਮੇਸ਼ਾ ਯਾਦ ਰਹਿੰਦੀ, ਖਾਸ ਕਰਕੇ ਉਹਨਾਂ ਨੇ ਜਿਹੜੀਆਂ ਬਰੀਕੀਆਂ ਤੁਹਾਨੂੰ ਮਿਊਜ਼ਿਕ ਜਾਂ ਗਾਇਕੀ ਦੇ ਵਿੱਚ ਦਿੱਤੀਆਂ ਹੋਣ, ਕੋਈ ਐਸਾ ਕਿੱਸਾ ਜਿਹੜਾ ਹਮੇਸ਼ਾ ਤੁਹਾਡੇ ਚੇਤਿਆਂ 'ਚ ਰਹਿੰਦਾ, ਉਹ ਜੇ ਸਾਂਝਾ ਕਰਨਾ ਚਾਹੋ ਤਾਂ?
ਜੀ ਬਿਲਕੁਲ। ਮੇਰੇ ਮੈਨੂੰ ਸਭ ਤੋਂ ਵੱਡੀ ਜਿਹੜੀ ਮੇਰੇ ਕੋਲ ਇੱਕ ਖੁਸ਼ਕਿਸਮਤੀ ਹੈ, ਉਹ ਇਹ ਵੇ ਕਿ ਮੈਂ ਆਪਣੇ ਪਿਓ ਦਾ ਯਾਰ ਬਣਿਆ ਤੇ ਮੈਨੂੰ ਤ੍ਰੈ ਸਦੀਆਂ ਜਿਹੜੀਆਂ ਨਾ, ਉਹ ਉਹ ਮੈਨੂੰ ਗੁੜਤੀ 'ਚ ਤੇ ਮੇਰੇ ਵਿਰਸੇ 'ਚ ਮਿਲੀਆਂ।
ਜੀ। ਕਿਆ ਬਾਤ। ਹੂੰ ਹੂੰ ਜੀ।
ਮੈਂ ਹਮੇਸ਼ਾ ਕਹਿਣਾ ਹੁੰਦਾ ਕਿ ਤੁਸੀਂ ਆਪਣੇ ਪਿਓ ਦੇ ਪੈਰੀ ਪੈ ਜਾਓ, ਤੁਹਾਨੂੰ ਦੁਨੀਆ ਦੇ ਪੈਰੀ ਨਹੀਂ ਪੈਣਾ ਪਏਗਾ।
ਹੂੰ ਹੂੰ ਜੀ।
ਤੁਸੀਂ ਆਪਣੇ ਪਿਓ ਦੀ ਗੱਲ ਸੁਣ ਲਓ, ਦੁਨੀਆ ਤੁਹਾਡੀ ਕੰਨ ਲਾ ਕੇ ਗੱਲ ਸੁਣਿਆ ਕਰੇਗੀ, ਕਿਉਂਕਿ ਰੱਬ ਨੇ ਬੜਾ ਸੋਹਣਾ ਦੋਸਤ, ਬੜਾ ਸੋਹਣਾ ਯਾਰ ਜਿਹੜਾ ਉਹ ਪਿਓ ਦੀ ਸ਼ਕਲ 'ਚ ਤੁਹਾਨੂੰ ਦਿੱਤਾ ਹੋਇਆ, ਤੇ ਰੱਬ ਨੇ ਇਹ ਇਹ ਰਿਸ਼ਤੇ ਬਣਾ ਕੇ ਨਾ ਜੋੜ ਦਿੱਤਾ ਇਨਸਾਨ ਨੂੰ।
ਹੂੰ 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 ਜੀ। ਹੂੰ ਹੂੰ ਜੀ। ਹੂੰ ਹੂੰ ਜੀ।
ਸੋ ਮੈਂ ਸਮਝਦਾ ਕਿ ਮੇਰੇ ਬੈਸਟ ਫਰੈਂਡ, ਮੇਰੇ ਬਿਹਤਰੀਨ ਯਾਰ ਜਿਹੜੇ ਸਨ ਮੇਰੇ, ਅੱਜ ਵੀ ਮੈਂ ਉਹਨਾਂ ਨੂੰ ਜਾਣਨਾ ਕਿ ਮੇਰੇ ਮੇਰੇ ਵਾਲਿਦ ਸਾਹਿਬ ਜਾਣ, ਮੇਰੇ ਅੱਬਾ ਜੀ ਸਨ, ਮੈਨੂੰ ਬੜਾ ਚੰਗਾ ਸਮਝਾਉਂਦੇ ਸਨ, ਪਿਆਰ ਕਰਦੇ ਸਨ।
ਜੀ। ਹੂੰ ਹੂੰ ਜੀ।
ਬਲਕਿ ਮੇਰੀ ਸਾਡੀ ਅੰਡਰਸਟੈਂਡਿੰਗ ਇਸ ਤਰ੍ਹਾਂ ਦੀ ਸੀ ਮਹਾਰਾਜ ਕਿ ਅਸੀਂ ਉਹ ਮੈਨੂੰ ਤੱਕਦੇ ਸਨ ਨਾ ਤੇ ਮੈਂ ਸਮਝ ਜਾਂਦਾ ਸੀ ਕਿ ਮੇਰੇ ਪਿਓ ਨੂੰ ਕੀ ਚਾਹੀਦਾ।
ਜੀ। ਹੂੰ ਅੱਛਾ।
ਤਾਂ ਇਹ ਚੀਜ਼ਾਂ ਜਿਹੜੀਆਂ ਨੇ ਸ਼ਾਇਦ ਉਸ ਵੇਲੇ ਦੀਆਂ ਰੱਬ ਉਹਨੂੰ ਲਿਖ ਲਿਆ ਲਿਖ ਰਿਹਾ ਸੀ ਕਿ ਇਹ ਇਹ ਬੱਚਾ ਜਿਹੜਾ ਆਪਣੇ ਪਿਓ ਦੀ ਖਿਦਮਤ ਕਰਦਾ ਪਿਆ ਤੇ ਇਹਦਾ ਸਿਲਾ ਜਿਹੜਾ ਉਹ ਚੰਗਾ ਦੇਣਾ ਹੈ।
ਜੀ। ਜੀ। ਹੂੰ ਹੂੰ
ਤੋ ਅੱਜ ਉਹਦਾ ਹੀ ਸਿਲਾ ਮੈਨੂੰ ਮਿਲਦਾ ਪਿਆ ਕਿ ਕੋਈ ਚਾਹਣ ਵਾਲਾ ਮੈਨੂੰ ਮਿਲਦਾ, ਪਿਆਰ ਕਰਦਾ ਮੇਰੇ ਨਾਲ, ਮੈਨੂੰ ਬਹੁਤ ਵਧੀਆ ਲੱਗਦਾ ਜੀ।
ਹੂੰ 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 ਹੂੰ
ਤੇ ਬਹੁਤ ਸਾਰੀਆਂ ਗੱਲਾਂ ਉਹਨਾਂ ਕੋਲੋਂ ਸਿੱਖਣ ਨੂੰ ਮਿਲੀਆਂ ਕਿ ਜਿਵੇਂ ਕਿਸੇ ਨੂੰ ਬੁਰਾ ਨਹੀਂ ਕਹੀਦਾ, ਕਿਸੇ ਨਾਲ ਬਿਹੇਵ ਅੱਛਾ ਰੱਖੋ, ਤੁਸੀਂ ਕਿਸੇ ਨੂੰ ਮਿਲੋ ਇੱਕ ਯਾਦ ਬਣ ਜਾਏ, ਇੱਦਾਂ ਦਾ ਮਿਲੋ ਕਿ ਇੱਕ ਯਾਦਗਾਰ ਮੂਵਮੈਂਟ ਹੋ ਜਾਏ।
ਹੂੰ ਹੂੰ ਜੀ। ਜੀ। ਹੂੰ ਹੂੰ ਜੀ ਜੀ। ਹੂੰ ਹੂੰ
ਤੋ ਫਿਰ ਜਾਂ ਕਿਸਮਤ ਜਾਂ ਨਸੀਬ, ਫਿਰ ਰੱਬ ਮੇਲੇ ਤੇ ਫਿਰ ਤੁਸੀਂ ਮਿਲਣਾ।
ਜੀ ਜੀ ਜੀ।
ਅਦਰਵਾਈਜ਼ ਜ਼ਿੰਦਗੀ ਜਿਹੜੀ ਹੈ ਬੜੀ ਤੇਜ਼ੀ ਨਾਲ ਚੱਲਦੀ ਪਈ ਹੈ।
ਬਿਲਕੁਲ।
ਤੋ ਮੈਂ ਨਹੀਂ ਸਮਝਦਾ ਕਿ ਤੁਹਾਡੇ ਕੋਲ ਇੰਨਾ ਟਾਈਮ ਹੋਵੇਗਾ ਕਿਸੇ ਕੋਲ ਰੁਕ ਕੇ ਕਿਸੇ ਦੀ ਗੱਲ ਸੁਣ ਲਓਗੇ ਜੀ।
ਹੂੰ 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 ਹੂੰ
ਇਸੇ ਵਾਸਤੇ ਤਾਂ ਮੇਰੇ ਵਾਲਿਦ ਸਾਹਿਬ ਨੇ ਕਿਸੇ ਜ਼ਮਾਨੇ 'ਚ ਗਾਇਆ ਸੀ, ਵਾਜਾਂ ਮਾਰੀਆਂ ਬੁਲਾਇਆ ਕਈ ਵਾਰ ਮੈਂ, ਕਿਸੇ ਨੇ ਮੇਰੇ
ਜੀ। ਇਹ ਇਹਦੇ ਬੋਲ ਸਾਂਝੇ ਕਰੋ ਜੀ।
ਇਹ ਲੱਤ ਟੁੱਟੀ ਸੀ ਤੇ ਉਹਨਾਂ ਨੇ ਇਹ ਗਾਣਾ ਗਾਇਆ ਸੀ ਜੀ। ਵਾਜਾਂ ਮਾਰੀਆਂ ਬੁਲਾਇਆ ਕਈ ਵਾਰ ਮੈਂ, ਵਾਜਾਂ ਮਾਰੀਆਂ ਬੁਲਾਇਆ ਕਈ ਵਾਰ ਮੈਂ, ਕਿਸੇ ਨੇ ਮੇਰੀ ਗੱਲ ਨਾ ਸੁਣੀ ਹੋ, ਵਾਜਾਂ ਮਾਰੀਆਂ, ਵਾਜਾਂ ਮਾਰੀਆਂ ਬੁਲਾਇਆ ਕਈ ਵਾਰ ਮੈਂ, ਕਿਸੇ ਨੇ ਮੇਰੀ ਗੱਲ ਨਾ ਸੁਣੀ ਹੋ, ਵਾਜਾਂ ਮਾਰੀਆਂ।
ਕਿਆ ਬਾਤ ਹੈ ਜੀ, ਬਹੁਤ ਖੂਬ ਜੀ। ਅੱਛਾ, ਮੈਨੂੰ ਦੱਸੋ ਵੀ ਕਲਾਕਾਰ ਨੂੰ ਦੋਵਾਂ ਪੰਜਾਬਾਂ ਚੋਂ ਬੇਹੱਦ ਪਿਆਰ ਮਿਲਦਾ, ਅਥਾਹ ਪਿਆਰ ਮਿਲਦਾ। ਕਦੇ ਕਦੇ ਕਲਾਕਾਰ ਬੇਤੁਕੀ ਜਾਂ ਬਿਆਨਬਾਜ਼ੀ ਜਾਂ ਐਸੀ ਗੱਲ ਕਰ ਜਾਂਦੇ ਜਿਹਦੇ ਨਾਲ ਜਿਹੜੇ ਸਰੋਤੇ ਉਹਨਾਂ ਦੇ ਚਾਹਣ ਵਾਲੇ, ਉਹਨਾਂ ਦੇ ਮਨਾਂ ਨੂੰ ਠੇਸ ਪਹੁੰਚਦੀ ਆ। ਤੁਹਾਨੂੰ ਕੀ ਲੱਗਦਾ ਇਹੋ ਜਿਹੀਆਂ ਗੱਲਾਂ ਇੱਕ ਕਲਾਕਾਰ ਨੂੰ ਸ਼ੋਭਦੀਆਂ?
ਨਹੀਂ ਜੀ, ਕਲਾਕਾਰ ਜਿਹੜਾ ਹੈ ਉਹ ਪਿਆਰ ਵਾਸਤੇ ਆਉਂਦਾ ਦੁਨੀਆ ਤੇ, ਔਰ ਮੈਂ ਸਮਝਦਾ ਹਾਂ, ਬੜਾ ਸੋਹਣਾ ਇੱਕ ਸ਼ੇਰ ਹੈਗਾ ਹੈ, ਪਿਆਰ ਦੀ ਖਾਤਰ ਰੱਬ ਨੇ ਸਾਰੀ ਖੇਡ ਰਚਾਈ।
ਹੂੰ।
ਹਾਂਜੀ, ਐਵੇਂ ਬੰਦੇ ਆਪਸ ਦੇ ਵਿੱਚ ਨਫ਼ਰਤ ਪਾਈ।
ਹੂੰ।
ਉੱਚਾ ਨਾਂ ਏ ਪਿਆਰ ਦਾ ਕੁੱਲ ਆਲਮ ਕਹਿੰਦਾ, ਜੋ ਬੀਜੇਗਾ ਦੁਨੀਆ ਤੇ ਉਹੋ ਹੀ ਵੱਢਣਾ ਪੈਂਦਾ।
ਕਿਆ ਬਾਤ।
ਬੜੀ ਚੰਗੀ ਗੱਲ ਹੁੰਦੀ ਹੈ, ਕੋਈ ਅਗਰ ਗਿਲਾ ਗੁਜ਼ਾਰੀ ਹੋਵੇ, ਮਾਫ ਕਰ ਦੇਣ ਵਾਲਾ ਬੰਦਾ ਬਹੁਤ ਵੱਡਾ ਹੁੰਦਾ ਹੈ।
ਜੀ। ਬਿਲਕੁਲ।
ਜੀ, ਮਾਫ ਕਰ ਦੇਣਾ ਚਾਹੀਦਾ। ਕਦੀ ਬੱਚੇ ਕੋਲੋਂ ਵੀ ਮਿਸਟੇਕ ਹੋ ਜਾਂਦੀ, ਛੋਟਾ ਜਿਹਾ ਬੱਚਾ ਕੋਈ ਗੱਲ ਕਰਦਾ, ਉਹ ਬੁਰੀ ਲੱਗਦੀ ਤੁਹਾਨੂੰ, ਤੇ ਉਹਨੂੰ ਮਾਫ ਕੌਣ ਕਰਦਾ?
ਜੀ। ਜੀ। ਜੀ।
ਬਾਪ ਕਰਦਾ, ਮਾਪੇ ਕਰ ਦਿੰਦੇ ਨੇ।
ਬਿਲਕੁਲ। ਹੂੰ ਹੂੰ।
ਚਾਹਣ ਵਾਲੇ ਵੀ, ਉਹਨਾਂ ਦਾ ਵੀ ਮੁਹੱਬਤ ਜਿਹੜੀ ਹੈ ਨਾ, ਉਹ ਵੀ ਇਸੇ ਤਰ੍ਹਾਂ ਦੀ ਹੈ, ਉਹ ਵੀ ਤੁਹਾਨੂੰ ਬਿਲਕੁਲ ਲਾਜ਼ਵਾਲ ਮੁਹੱਬਤ ਕਰਦੇ ਨੇ।
ਹੂੰ ਹੂੰ। ਹੂੰ ਹੂੰ। ਹੂੰ ਹੂੰ।
ਤੇ ਬਾਕੀ ਗੱਲਾਂ ਨੇ, ਗੱਲਾਂ ਹੋ ਵੀ ਜਾਂਦੀਆਂ ਨੇ, ਖਤਮ ਵੀ ਹੋ ਜਾਂਦੀਆਂ ਨੇ।
ਜੀ। ਬਿਲਕੁਲ ਜੀ, ਉਹਦਾ ਜੀ।
ਉਹੀ ਲੋਕ ਹੁੰਦੇ ਨੇ, ਕਿੱਡੀ ਕਿੱਡੀ ਲੜਾਈ ਹੁੰਦੀ ਹੈ, ਜ਼ੁਬਾਨਾਂ ਨਾਲ ਸੈੱਟ ਹੋ ਜਾਂਦੀ ਹੈ, ਫਿਰ ਕੋਈ ਉਹਨੂੰ ਕਦੀ ਅਕਲਾਂ ਹੀ ਦਰੁਸਤ ਕਰਦੀਆਂ ਨੇ।
ਸੈੱਟ ਹੁੰਦੀ, ਬਿਲਕੁਲ। ਵਾਕਈ।
ਠੀਕ ਹੈ ਜੀ।
ਜੀ ਜੀ।
ਤੇ ਜਜ਼ਬਾਤ ਜਿਹੜੇ ਹੁੰਦੇ ਨੇ, ਇਹ ਬੜੀ ਕਮਾਲ ਚੀਜ਼ ਹੈ, ਇਹ ਤੁਹਾਨੂੰ ਜੋੜੀ ਰੱਖਦੇ ਨੇ ਇੱਕ ਦੂਸਰੇ ਦੇ ਨਾਲ।
ਜੀ। ਹੂੰ ਹੂੰ। ਜੀ ਜੀ।
ਤੇ ਰੱਬ ਕਰੇ ਜਦੋਂ ਤੱਕ ਦੀ ਰੱਬ ਦੀ ਦੁਨੀਆ ਰਵੇ, ਮੁਹੱਬਤ ਕਾਇਮ ਓ ਦਾਇਮ ਰਵੇ।
ਜੀ। ਕਿਆ ਬਾਤ ਹੈ।
ਜੀ ਜੀ।
ਅਹ ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਜੀ ਆਪਣੇ ਜਿਹੜੇ ਦਰਸ਼ਕ ਆ, ਜਿਹੜੇ ਤੁਹਾਡੇ ਚਾਹਣ ਵਾਲੇ ਆ, ਉਹਨਾਂ ਨੂੰ ਕੋਈ ਸੁਨੇਹਾ, ਮੈਸੇਜ?
ਆਪਣੇ ਵੀਰ ਜੀ ਦੇ ਨਾਲ ਬਹੁਤ ਚੰਗਾ ਲੱਗਿਆ ਮੈਨੂੰ ਅੱਜ ਦੀ ਇਸ ਮਹਿਫਲ, ਇਸ ਨਸ਼ਿਸਤ ਤੇ ਇਸ ਬੈਠਕ ਦੇ ਵਿੱਚੋਂ ਜੋ ਮੈਨੂੰ ਮਿਲਿਆ।
ਜੀ।
ਤੁਸੀਂ ਕਿਉਂਕਿ ਉਹ ਐਸੇ ਪਿਆਰੇ ਲੋਕ ਹੋ, ਤੁਸੀਂ ਐਸੇ ਚੰਗੇ ਲਿਖਾਰੀ ਹੋ, ਤੁਸੀਂ ਐਸੇ ਕਲਮ ਨਿਗਾਰ ਹੋ, ਤੁਸੀਂ ਐਸੇ ਐਕਸਪੋਜ਼ ਕਰਦੇ ਹੋ, ਤੁਸੀਂ ਨਾ ਰਿਪਰੈਜ਼ੈਂਟ ਕਰਦੇ ਹੋ, ਤੁਸੀਂ ਧਰਤੀ ਦੀ ਸੇਵਾ ਕਰਦੇ ਹੋ ਇਸ ਰਾਹੀਂ।
ਜੀ। ਜੀ।
ਤੁਸੀਂ ਸੁਣਿਆ ਸੁਨੇਹਾ ਜਿਹੜਾ ਮੁਹੱਬਤ ਦਾ, ਉਹ ਘਰ ਘਰ ਪਹੁੰਚਾਉਂਦੇ ਹੋ।
ਕਿਆ ਬਾਤ।
ਤੁਹਾਡੇ ਵਰਗੀ ਮੈਂ ਸਮਝਦਾ ਕਿ ਡਿਊਟੀ ਕਿਸੇ ਦੀ ਨਹੀਂ। ਤੁਸੀਂ ਇੱਕ ਸਾਂਝਾਂ ਬਣਾਉਣ ਵਾਲੇ, ਤੁਸੀਂ ਸਾਂਝਾਂ ਨੂੰ ਜਗਾਉਣ ਵਾਲੇ, ਤੁਸੀਂ ਲੋਕਾਂ ਨੂੰ ਮੁਹੱਬਤਾਂ ਵੰਡਣ ਵਾਲੇ ਲੋਕ ਹੋ।
ਬਿਲਕੁਲ ਜੀ, ਸਾਡਾ ਜੀ।
ਤੇ ਮੈਂ ਤੁਹਾਡਾ ਸ਼ੁਕਰਗੁਜ਼ਾਰ ਹਾਂ, ਤੁਹਾਡੀ ਬੈਠਕ ਵਿੱਚ ਮੈਂ ਬੈਠਾ ਤੇ ਤੁਹਾਡੇ ਰਾਹੀਂ, ਤੁਹਾਡੀ ਵਸਾਤਤ ਦੇ ਨਾਲ ਮੇਰਾ ਪੈਗਾਮੇ ਮੁਹੱਬਤ ਜਿੱਥੋਂ ਤੱਕ ਪਹੁੰਚੇ, ਕੈਨੇਡਾ ਦੇ ਲੋਕਾਂ ਨੂੰ ਮੇਰਾ ਬਹੁਤ ਪਿਆਰ ਭਰਿਆ, ਮੁਹੱਬਤ ਭਰਿਆ ਸਲਾਮ, ਆਦਾਬ, ਸਤਿ ਸ੍ਰੀ ਅਕਾਲ ਜੀ।
ਕਿਆ ਬਾਤ ਹੈ ਜੀ, ਬਹੁਤ ਅੱਛਾ ਮੈਸੇਜ ਦਿੱਤਾ ਜੀ ਔਰ ਬਹੁਤ ਸਾਰੀਆਂ ਤੁਸੀਂ ਜਿਹੜੀਆਂ ਗੱਲਾਂ ਕੀਤੀਆਂ, ਬਹੁਤ ਹੀ ਅੱਛੀਆਂ ਗੱਲਾਂ, ਤੇ ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ, ਤੁਹਾਡੀ ਉਮਰ ਦਰਾਜ਼ ਹੋਵੇ, ਇਸੇ ਤਰ੍ਹਾਂ ਤੁਸੀਂ ਆਪਣੀ ਗਾਇਕੀ ਦੇ ਵਿੱਚ ਛਾਂਦੇ ਰਹੋ।
ਮਿਹਰਬਾਨੀ
ਬਹੁਤ ਬਹੁਤ ਮਿਹਰਬਾਨੀ ਜੀ, thank you so much.
ਜੀ, ਬੜੀ ਮਿਹਰ- ਬੜੀ ਮਿਹਰਬਾਨੀ, ਰੱਬ ਰਾਖਾ ਜੀ।